ਦਲਜੀਤ ਸਿੰਘ ਜੀ, ਗੱਲ ਕਰੀਏ ਲਾਰੈਂਸ ਬਿਸ਼ਨੋਈ ਦੇ ਭਰਾ ਅਨਮੋਲ ਬਿਸ਼ਨੋਈ ਦੀ, ਜਿਸ ਨੂੰ ਅਮਰੀਕਾ ਵਿੱਚ ਗ੍ਰਿਫਤਾਰ ਕਰ ਲਿਆ ਗਿਆ, ਪਰ ਇਸ ਦੀ ਡਿਮਾਂਡ ਅਮਰੀਕਾ ਕੋਲੋਂ ਦੋ ਦੇਸ਼ਾਂ ਨੇ ਕੀਤੀ ਹੈ, ਭਾਰਤ ਅਤੇ ਕੈਨੇਡਾ ਨੇ। ਭਾਰਤ ਵੀ ਉਸ ਨੂੰ ਮੰਗਦਾ ਪਿਆ ਅਤੇ ਐਡੀਸ਼ਨਲ ਜਾਂਚ ਵਾਸਤੇ, ਅਤੇ ਕਹਿ ਲਓ ਕਿ ਆਪਣੇ ਸਾਰੇ ਮਸਲੇ ਵਿੱਚ ਜੋ ਕਿ ਜਸਟਿਨ ਟਰੂਡੋ ਦਾ ਬਿਆਨ ਆਇਆ ਸੀਗਾ ਕਿ ਜੋ ਕੈਨੇਡਾ 'ਚ ਘਟਨਾਕ੍ਰਮ ਹੋਏ ਨੇ ਉਹਨਾਂ ਵਿੱਚ ਬਿਸ਼ਨੋਈ ਗੈਂਗ ਦਾ ਹੱਥ ਹੈ, ਉਸ ਨੂੰ ਲੈ ਕੇ ਕੈਨੇਡਾ ਨੇ ਵੀ ਮੰਗ ਕੀਤੀ ਹੈ, ਜਿਸ ਨੂੰ ਲੈ ਕੇ ਹੁਣ ਕੈਨੇਡਾ ਨੂੰ ਰੈਫਰ ਕਰ ਦਿੱਤਾ ਜਾਊਗਾ ਲਾਰੈਂਸ ਬਿਸ਼ਨੋਈ ਦੇ ਭਰਾ ਨੂੰ। ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ, ਕੀ ਕੁਝ ਨਿਕਲ ਕੇ ਸਾਹਮਣੇ ਆਉਣ ਵਾਲਾ ਹੈ ਤੇ ਕੀ ਕਹਿ ਲਓ ਕਿ ਜਦੋਂ ਹੈਂਡਓਵਰ ਹੋ ਜਾਂਦਾ ਕੈਨੇਡਾ ਨੂੰ ਤਾਂ ਅਗਲੀ ਕਹਿ ਲਓ ਕਿ ਕੰਡੀਸ਼ਨ ਕੀ ਬਣਨ ਵਾਲੀਆਂ ਨੇ?
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ। ਅਮਰੀਕਾ ਦੇ ਵਿੱਚ ਅਨਮੋਲ ਬਿਸ਼ਨੋਈ, ਜੋ ਕਿ ਲਾਰੈਂਸ ਬਿਸ਼ਨੋਈ ਦਾ ਭਰਾ ਹੈ, ਪਿਛਲੇ ਸਮੇਂ ਤਕਰੀਬਨ 1 ਸਾਲ ਪਹਿਲਾਂ ਜਦੋਂ ਕਿ sidhu, 2 ਸਾਲ ਪਹਿਲਾਂ ਜਦੋਂ ਕਿ sidhu ਮੂਸੇਵਾਲੇ ਦਾ ਕਤਲ ਹੁੰਦਾ ਹੈ, ਉਸ ਵੇਲੇ ਇਹ ਖਬਰਾਂ ਉੱਡੀਆਂ ਸੀ ਕਿ ਅਨਮੋਲ ਬਿਸ਼ਨੋਈ ਦੇਸ਼ ਛੱਡ ਕੇ ਭੱਜ ਚੁੱਕਿਆ। ਸੋ ਭੱਜ ਕੇ ਕਿੱਥੇ ਗਿਆ, ਹੌਲੀ ਹੌਲੀ ਉਹ ਕਿੱਦਾਂ ਅਮਰੀਕਾ ਪਹੁੰਚਿਆ, ਇਸ ਦੀਆਂ ਖਬਰਾਂ ਵੀ ਜਿਹੜੀਆਂ ਆਮ ਤੌਰ ਤੇ ਆਪਾਂ ਸੁਣਦੇ ਰਹੇ ਹਾਂ। ਸੋ ਹੁਣ ਅਮਰੀਕਾ ਦੇ ਵਿੱਚ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਪੋਟਾਵੈਟਮੀ ਕਾਉਂਟੀ ਦੀ ਜਿਹੜੀ ਜੇਲ੍ਹ ਹੈਗੀ ਹੈ ਉੱਥੇ ਉਹਨੂੰ ਰੱਖਿਆ ਗਿਆ। ਕਹਿੰਦੇ ਪੰਜਾਬੀ ਵਸੋਂ ਤੋਂ ਦੂਰ ਲਿਜਾਇਆ ਗਿਆ, ਮਤਲਬ ਕਿ ਉੱਥੇ ਜਾ ਕੇ ਉਹਨੂੰ ਰੱਖ ਲਿਆ ਗਿਆ। ਸੋ ਹੁਣ ਇਹਦੇ ਵਿੱਚ ਭਾਰਤ ਨੇ ਐਕਸਟ੍ਰੈਡੀਸ਼ਨ ਮੰਗੀ ਹੈ ਅਨਮੋਲ ਬਿਸ਼ਨੋਈ ਦੀ ਕਿ ਸਾਨੂੰ ਦੇ ਦਿਓ। ਸੋ ਅਮਰੀਕਾ ਕਹਿੰਦਾ ਵੀ ਨਹੀਂ, ਤੁਹਾਡੇ ਕੋਲ ਜਾਣ ਤੋਂ ਪਹਿਲਾਂ ਅਨਮੋਲ ਬਿਸ਼ਨੋਈ ਨੂੰ ਕੈਨੇਡਾ ਭੇਜਿਆ ਜਾਊਗਾ। ਤੁਸੀਂ ਯਾਦ ਕਰੋ ਜਦੋਂ ਜਸਟਿਨ ਟਰੂਡੋ ਜੋ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਲਾਰੈਂਸ ਬਿਸ਼ਨੋਈ ਗੈਂਗ ਦਾ ਨਾਮ ਲਿਆ ਸੀ ਕਿ ਜੋ ਕੈਨੇਡਾ ਦੇ ਵਿੱਚ ਵਾਰਦਾਤਾਂ, ਕ੍ਰਾਈਮ, ਗੋਲੀਬਾਰੀ, ਹੋਮਿਸਾਈਡ, ਉਸ ਤੋਂ ਬਾਅਦ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਦੇ ਪਿੱਛੇ ਵੀ ਉਹਨੇ ਕਿਹਾ ਸੀ ਕਿ ਇਹਨਾਂ ਦਾ ਹੱਥ ਹੈ, ਮਤਲਬ ਭਾਰਤੀ ਏਜੰਟਸ ਜਿਹੜੇ ਨੇ ਉਹ ਇਹਨਾਂ ਨੂੰ ਅੱਗੇ ਲਾ ਕੇ ਕੰਮ ਕਰਵਾ ਰਹੇ ਆ। ਹੁਣ ਤੁਸੀਂ ਦੇਖੋ ਭਈ ਹੁਣ ਜਿਹੜਾ ਪ੍ਰਧਾਨ ਮੰਤਰੀ ਦੇਸ਼ ਦਾ ਕੈਨੇਡਾ ਦਾ ਇਹ ਗੱਲ ਕਹਿ ਚੁੱਕਿਆ ਆਲਰੇਡੀ, ਤਾਂ ਫਿਰ ਉਹ ਪੁੱਛਗਿੱਛ ਕਿਉਂ ਨਾ ਕਰਨਗੇ? ਉਹਨਾਂ ਦੇ ਹੱਥ ਬੰਦਾ ਆਇਆ, ਕਿੱਥੇ ਉਹਨਾਂ ਨੂੰ ਇੰਡੀਆ ਤੋਂ ਲਾਰੈਂਸ ਬਿਸ਼ਨੋਈ ਮੰਗਣਾ ਪੈਣਾ ਸੀ, ਅਨਮੋਲ ਬਿਸ਼ਨੋਈ ਮੰਗਣਾ ਪੈਣਾ ਸੀ। ਹੁਣ ਆਲਰੇਡੀ ਜਿਹੜਾ ਅਨਮੋਲ ਬਿਸ਼ਨੋਈ ਹੈਗਾ ਉਹ ਅਮਰੀਕਾ ਦੇ ਵਿੱਚ ਫੜਿਆ ਗਿਆ ਤੇ ਹੁਣ ਉਹ ਕੈਨੇਡਾ ਦੇ ਵਿੱਚ ਭੇਜਣਗੇ। ਹੁਣ ਦੇਖੋ ਇੱਕ ਇਹ ਸਾਰਾ ਕੁਝ ਕਿਵੇਂ ਪੁੱਠਾ ਪੈ ਰਿਹਾ ਭਾਰਤ ਦੇ ਲਈ। ਇਹ ਭਾਰਤ ਦੇ ਲਈ ਹਰ ਇੱਕ ਸਟੈਪ ਜਿਹੜਾ ਹੈਗਾ ਉਹ ਪੁੱਠਾ ਪੈ ਰਿਹਾ, ਸਿਰਦਰਦੀ ਬਣਦਾ ਜਾ ਰਿਹਾ। ਹੁਣ ਅਨਮੋਲ ਬਿਸ਼ਨੋਈ ਜਿਹੜਾ ਹੈਗਾ, ਆਪਾਂ ਪਿਛਲੀਆਂ ਵੀਡੀਓਜ਼ ਵੀ ਤੁਹਾਨੂੰ ਯਾਦ ਹੋਣਾ ਕਿ ਗੱਲ ਕਰਦੇ ਰਹੇ ਹਾਂ ਕਿ ਭਾਰਤੀ ਗੈਂਗਸਟਰ ਜਿਹੜੇ ਨੇ ਉਹਨਾਂ ਨੂੰ ਵਿਦੇਸ਼ ਭੇਜਿਆ ਗਿਆ ਜਾਂ ਉਹ ਚਲੇ ਗਏ, ਕੋਈ ਸਟੂਡੈਂਟਾਂ ਦੇ ਰੂਪ ਦੇ ਵਿੱਚ, ਕੋਈ ਗੈਂਗਸਟਰ ਕੋਈ ਮੈਕਸੀਕੋ ਵਾਲੀ ਕੰਧ ਟੱਪ ਗਿਆ ਤੇ ਉੱਥੇ ਜਾ ਕੇ ਫਿਰੌਤੀਆਂ ਮੰਗ ਰਹੇ ਨੇ, ਕ੍ਰਾਈਮ ਕਰ ਰਹੇ ਆ, ਸਾਰਾ ਕੁਝ ਵਧਾ ਰਹੇ ਨੇ ਇਹਨਾਂ ਦੋਨਾਂ ਕੰਟਰੀਆਂ ਦੇ ਵਿੱਚ, ਜਿਹਦੀ ਕਿ FBI ਵੀ ਬੜੀ ਜਿਹੜੀ ਹੈ ਆਪਣੇ ਸੁਹਿਰਦਤਾ ਦੇ ਨਾਲ ਜਾਂਚ ਕਰਦੀ ਰਹੀ ਹੈ ਤੇ ਕਰ ਵੀ ਰਹੀ ਹੈ, ਜਦੋਂ ਉਹਨਾਂ ਨੂੰ ਪਹੁੰਚ ਕੀਤੀ ਗਈ ਕਿ ਸਾਡੇ ਕੋਲੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ। ਸੋ ਉਹ ਜੀ ਫਿਰ ਕੀ ਹੁੰਦਾ ਭਈ ਜਦੋਂ ਇਹ ਸਾਰਾ ਕੁਝ ਹੋ ਜਾਂਦਾ, ਉੱਥੇ ਇਹ ਗੈਂਗਸਟਰ ਪਹੁੰਚ ਜਾਂਦੇ ਨੇ ਸਟੂਡੈਂਟਾਂ ਦੇ ਰੂਪ ਦੇ ਵਿੱਚ। ਇਸੇ ਤਰੀਕੇ ਦੇ ਨਾਲ ਅਨਮੋਲ ਬਿਸ਼ਨੋਈ ਨੂੰ ਵੀ ਹੋ ਸਕਦਾ ਉੱਥੇ ਪਲਾਂਟ ਕੀਤਾ ਗਿਆ ਹੋਵੇ ਅਮਰੀਕਾ 'ਚ ਕਿ ਤੂੰ ਇੱਥੋਂ ਬਹਿ ਕੇ ਕਮਾਂਡ ਕਰ ਤੇ ਲਾਰੈਂਸ ਬਿਸ਼ਨੋਈ ਜਿਹੜਾ ਹੈਗਾ ਉਹ ਜੇਲ੍ਹ ਦੇ ਵਿੱਚੋਂ ਬੈਠ ਕੇ ਕਮਾਂਡ ਕਰੇਗਾ। ਸੋ ਇਸ ਤਰੀਕੇ ਦਾ ਇਹ ਨੈਟਵਰਕ ਬਣਾਇਆ ਗਿਆ ਸੀ, ਪਰ ਹੁਣ ਸਾਰਾ ਨੈਟਵਰਕ ਟੁੱਟ ਗਿਆ, ਭਾਂਡਾ ਭੰਨਿਆ ਜਾ ਚੁੱਕਿਆ।
ਆਲਮੋਸਟ ਆਪਾਂ ਕਹੀਏ, ਤੇ ਆਉਂਦੇ ਸਮੇਂ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਮੰਗ ਵੀ ਜਿਹੜੀ ਆ ਉਹ ਕੀਤੀ ਜਾ ਸਕਦੀ ਹੈ ਕੈਨੇਡਾ ਵੱਲੋਂ ਕਿ ਭਾਈ ਸਾਨੂੰ ਦਿਓ। ਅੱਛਾ, ਹੁਣ ਅਨਮੋਲ ਬਿਸ਼ਨੋਈ ਦੇ ਤਾਰ ਜਿਹੜੇ ਨੇ ਉਹ ਕਿੱਥੇ-ਕਿੱਥੇ ਜੁੜਦੇ ਨੇ? ਕਿਉਂਕਿ ਜੇ ਹੁਣ ਜਸਟਿਨ ਟਰੂਡੋ ਨੇ ਇਹ ਗੱਲ ਕਹਿ ਦਿੱਤੀ ਹੈ ਲਾਰੈਂਸ ਬਿਸ਼ਨੋਈ ਗੈਂਗ, ਤੇ ਅਨਮੋਲ ਬਿਸ਼ਨੋਈ ਉਸ ਗੈਂਗ ਦਾ ਮੁੱਖ ਸਰਗਨਾ ਹੈ, ਆਪਾਂ ਇਹ ਕਹੀਏ ਵੀ ਉਹਦਾ ਭਰਾ ਹੈ ਲਾਰੈਂਸ ਦਾ, ਤੇ ਉਹਦੇ ਕੋਲ ਸਾਰੀ ਜਾਣਕਾਰੀ ਲਗਭਗ ਹੋਏਗੀ ਵੀ ਕੀ ਕੀ ਕਿਹੜੇ-ਕਿਹੜੇ ਭਾਣੇ ਅਸੀਂ ਵਰਤਾਏ ਆ ਤੇ ਅਸੀਂ ਕੈਨੇਡਾ ਦੇ ਵਿੱਚ ਕੀ ਕੀ ਕੀਤਾ, ਅਮਰੀਕਾ ਦੇ ਵਿੱਚ ਕੀ ਕੀ ਕੀਤਾ। ਹੁਣ ਅਮਰੀਕਾ ਉਹ ਜਾਂਚ ਜਿਹੜੀ ਪੂਰੀ ਕਰ ਰਿਹਾ, ਜਦੋਂ ਉਹਨਾਂ ਨੂੰ ਲੱਗੇਗਾ ਕਿ ਸਾਡੇ ਅਮਰੀਕਾ ਦੇ ਵਿੱਚ ਇਹਦਾ ਕੋਈ ਕ੍ਰਾਈਮ ਨਹੀਂ ਹੈ, ਫਿਰ ਉਹ ਕੈਨੇਡਾ ਨੂੰ ਦਊਗਾ। ਜੇਕਰ ਅਮਰੀਕਾ ਦੇ ਵਿੱਚ ਵੀ ਉਹਦਾ ਕੋਈ ਕ੍ਰਾਈਮ ਸਾਹਮਣੇ ਆ ਜਾਂਦਾ ਹੈ, ਫਿਰ ਵੀ ਦੋਨੋਂ ਮੁਲਕ ਰਲ ਕੇ, ਦੋਨਾਂ ਮੁਲਕਾਂ ਦੀਆਂ ਜਿਹੜੀਆਂ ਏਜੰਸੀਜ਼ ਹੁੰਦੀਆਂ ਨੇ, ਖੁਫੀਆ ਏਜੰਸੀਜ਼ ਹੁੰਦੀਆਂ, ਉਹ ਫਿਰ ਪੁੱਛਗਿੱਛ ਕਰਨਗੀਆਂ। ਕੈਨੇਡਾ ਤੋਂ ਟੀਮ ਜਾਏਗੀ ਅਮਰੀਕਾ, ਜਾਂ ਫਿਰ ਅਮਰੀਕਾ ਤੋਂ ਉਹਨੂੰ ਕੁਝ ਸਮੇਂ ਲਈ ਕੈਨੇਡਾ ਲਿਆਂਦਾ ਜਾਏਗਾ ਤੇ ਉੱਥੇ ਪੁੱਛਗਿੱਛ ਹੋਏਗੀ, ਵਾਪਸ ਜਾਏਗਾ। ਸੋ ਇਹ ਦੋਨਾਂ ਮੁਲਕਾਂ ਦੇ ਵਿੱਚ ਹੁਣ ਜੇਕਰ ਅਨਮੋਲ ਬਿਸ਼ਨੋਈ ਦੇ ਕ੍ਰਾਈਮ ਸਾਬਤ ਹੋ ਜਾਂਦੇ ਆ ਤੇ ਅਨਮੋਲ ਬਿਸ਼ਨੋਈ ਲੰਬੀਆਂ ਜੇਲ੍ਹਾਂ ਭੁਗਤੇਗਾ ਅਮਰੀਕਾ ਕੈਨੇਡਾ ਦੇ ਵਿੱਚ। ਇਹੀ ਨਹੀਂ, ਉਹ ਬਾਕੀਆਂ ਦੇ ਜਿਹੜੇ ਖੁਲਾਸੇ, ਭਾਰਤੀ ਏਜੰਟਸ ਕਿਵੇਂ ਉਸ ਨੂੰ ਕਮਾਂਡ ਕਰ ਰਹੇ ਸੀ ਜਾਂ ਨਹੀਂ ਕਰ ਰਹੇ ਸੀ, ਜੇਕਰ ਕਰ ਰਹੇ ਸੀ ਤਾਂ ਫਿਰ ਗੱਲ ਕਿੱਥੋਂ ਤੱਕ ਜਾਊਗੀ। ਤੁਹਾਨੂੰ ਪਤਾ ਹੈ ਕਿ ਜਸਟਿਨ ਟਰੂਡੋ ਆਲਰੇਡੀ ਜਿਹੜੇ ਹੋਮ ਮਿਨਿਸਟਰ ਨੇ ਅਮਿਤ ਸ਼ਾਹ, ਉਹਨਾਂ ਦਾ ਨਾਮ ਲੈ ਚੁੱਕਿਆ, ਤੇ ਅੱਜ ਹੀ ਇੱਕ ਮੈਂ ਤਾਜ਼ਾ ਖਬਰ ਹੋਰ ਪੜ੍ਹ ਰਿਹਾ ਸੀ ਕਿ ਉਹਦੇ ਵਿੱਚ ਕੈਨੇਡਾ ਦੇ ਜਿਹੜੇ ਅਫੀਸ਼ੀਅਲਸ ਨੇ ਉਹ ਇਹ ਗੱਲ ਕਹਿੰਦੇ ਹੋਏ ਨਜ਼ਰ ਆ ਰਹੇ ਆ ਕਿ ਜੋ ਸਿੱਖ ਐਕਟਿਵਿਸਟ ਦਾ ਕਤਲ ਹੋਇਆ ਕੈਨੇਡਾ ਦੇ ਵਿੱਚ, ਉਸ ਬਾਰੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਪਹਿਲਾਂ ਤੋਂ ਪਤਾ ਸੀ। ਇਹ ਗੱਲ ਹਜੇ ਆਉਂਦੇ ਦਿਨਾਂ ਦੇ ਵਿੱਚ ਹੋਰ ਸਪਸ਼ਟ ਹੋਏਗੀ। ਸੋ ਮਤਲਬ ਤੁਸੀਂ ਇਹ ਦੇਖੋ ਵੀ ਅਮਿਤ ਸ਼ਾਹ ਤੱਕ ਆਲਰੇਡੀ ਉਹ ਪਹੁੰਚ ਚੁੱਕੇ ਨੇ, ਤੇ ਅਮਿਤ ਸ਼ਾਹ ਤੇ ਲਾਰੈਂਸ ਦਾ ਰਿਸ਼ਤਾ ਮੰਨਿਆ ਜਾਂਦਾ ਕਿ ਭਾਈ ਗੁਜਰਾਤ ਦੀ ਜੇਲ੍ਹ ਦੇ ਵਿੱਚ ਰੱਖਣ ਦਾ ਮਤਲਬ ਹੀ ਲਾਰੈਂਸ ਨੂੰ ਇਹ ਹੈ ਕਿ ਉਹਨੂੰ VIP treatments ਸਾਰਾ ਕੁਝ ਜਿਹੜਾ ਹੈ ਉੱਥੋਂ ਬਹਿ ਕੇ ਪ੍ਰੋਵਾਈਡ ਕਰਵਾਇਆ ਜਾਵੇਗਾ, ਤੇ ਲਾਰੈਂਸ ਦੇ ਨਾਂ ਤੇ ਆਹ ਕੰਮ ਜਿਹੜੇ ਅੱਗੇ ਹੋਣਗੇ, ਭਾੜੇ ਦੇ ਟੱਟੂ ਜਿਹੜੇ ਆ ਕੈਨੇਡਾ ਅਮਰੀਕਾ ਦੇ ਵਿੱਚ ਕੰਮ ਕਰਨਗੇ, ਵਾਰਦਾਤਾਂ ਨੂੰ ਅੰਜਾਮ ਦੇਣਗੇ ਤੇ ਸਾਰਾ ਕੁਝ ਜਿਹੜਾ ਹੈਗਾ ਉਹ ਚੱਲਦਾ ਜਾਊਗਾ। ਅੱਛਾ, ਹੁਣ ਦੇਖੋ ਵੀ ਇਹ ਜੇਕਰ ਪਹੁੰਚ ਜਾਂਦੇ ਆ, ਜੇਕਰ ਅਨਮੋਲ ਦੇ ਕੋਲੋਂ ਕ੍ਰਾਈਮ ਜਿਹੜੇ ਉਹ ਸਾਬਤ ਸਬੂਤ ਮਿਲ ਜਾਂਦੇ ਆ ਕਿ ਹਾਂ ਅਸੀਂ ਕੈਨੇਡਾ 'ਚ ਫਲਾਨੇ ਦੇ ਗੋਲੀਆਂ ਮਾਰੀਆਂ, ਉਸ ਘਰ ਦੇ ਵਿੱਚ ਅਸੀਂ ਜਿਹੜੀ ਆ ਬਾਹਰ ਉਹਦੇ ਗੋਲੀਆਂ ਮਾਰੀਆਂ, ਏਪੀ ਢਿੱਲੋਂ ਦੇ ਘਰ ਦੇ ਬਾਹਰ ਗੋਲੀਆਂ ਚੱਲੀਆਂ, ਗਿੱਪੀ ਗਰੇਵਾਲ ਨੇ ਇਹ ਗੱਲ ਮੰਨੀ ਕਿ ਮੇਰੇ ਘਰ ਦੇ ਅੱਗੇ ਗੋਲੀਆਂ ਚੱਲੀਆਂ। ਪਿਛਲੇ ਦਿਨੀ ਮਸ਼ਹੂਰ ਵੀਡੀਓ ਡਾਇਰੈਕਟਰ ਸੁੱਖ ਸੰਘੇੜਾ ਜਿਹੜੇ ਨੇ ਉਹਨਾਂ ਨੇ ਵੀ ਖੁਲਾਸਾ ਕੀਤਾ ਕਿ ਉਹਨਾਂ ਦੇ ਘਰ ਤੇ ਵੀ ਗੋਲੀਆਂ ਚੱਲੀਆਂ। ਸੋ ਕਰਨ ਔਜਲਾ ਵੀ ਆਲਰੇਡੀ ਇਸ ਦਾ ਸ਼ਿਕਾਰ ਹੋਇਆ, ਉਸ ਤੋਂ ਬਾਅਦ ਸਿੱਖ ਐਕਟਿਵਿਸਟ ਜਿਹੜੇ ਹੈਗੇ ਉਹ ਸ਼ਿਕਾਰ ਹੋਏ ਆ। ਸੋ ਇਹ ਜੋ ਸਾਰੀਆਂ ਗੱਲਾਂ ਅਨਮੋਲ ਬਿਸ਼ਨੋਈ ਦੇ ਕੋਲੋਂ ਨਿਕਲ ਆਉਂਦੀਆਂ, ਕੈਨੇਡਾ ਕਢਾ ਲੈਂਦਾ, ਤੇ ਵੱਡਾ ਸ਼ਿਕੰਜਾ ਜਿਹੜਾ ਹੈਗਾ ਉਹ ਫਸ ਚੁੱਕਿਆ, ਫਸੇਗਾ ਉਹ ਹੈਗਾ, ਉਹ ਜਾਊਗਾ ਸਿੱਧਾ ਭਾਰਤ ਵਾਲੇ ਪਾਸੇ। ਭਾਰਤ ਦੇ ਵਿੱਚੋਂ ਫਿਰ ਕਿਹਦੀ ਹਵਾਲਗੀ ਕੈਨੇਡਾ ਮੰਗਦਾ ਤੇ ਇਹ ਜਿਹੜਾ ਕੰਮ ਹੈ ਹੋਰ ਮਤਲਬ ਕਿ ਗਰਮਾਹਟ ਵਾਲੇ ਪਾਸੇ ਨੂੰ ਤੁਰੇਗਾ। ਰਿਸ਼ਤੇ ਆਲਰੇਡੀ ਖਰਾਬ ਨੇ, ਆਪਾਂ ਕਹੀਏ ਵੀ ਐਨ ਟੁੱਟ ਚੁੱਕੇ ਨੇ।
ਬਸ ਅੰਬੈਸੀਆਂ ਨੂੰ ਜਿੰਦੇ ਲੱਗਣੇ ਰਹਿ ਗਏ ਆ, ਹੋਰ ਸਾਰਾ ਕੁਝ ਹੋ ਚੁੱਕਿਆ। ਪਰ ਜੇ ਆ ਵੀ ਇੱਕ ਮੁੱਖ ਕੜੀ ਹੈਗੀ ਆ ਅਨਮੋਲ ਬਿਸ਼ਨੋਈ, ਜੇ ਇਹਦੇ ਕੋਲੋਂ ਇਹ ਸਾਰਾ ਕੁਝ ਨਿਕਲ ਆਉਂਦਾ ਨਾ, ਤਾਂ ਫਿਰ ਤੁਸੀਂ ਦੇਖਿਓ ਵੀ ਹਾਲਾਤ ਕੀ ਤੋਂ ਕੀ ਬਣਦੇ ਆ। ਦੂਜੇ ਪਾਸੇ ਅਮਰੀਕਾ ਦੀ ਗੱਲ ਕਰੀਏ ਤਾਂ ਉਹਨਾਂ ਨੇ ਵਿਕਾਸ ਯਾਦਵ ਨੂੰ ਜਿਹੜਾ FBI ਨੇ ਜਿਹੜਾ ਹੈਗਾ ਮੋਸਟ ਵਾਂਟਡ ਆਪਣੀ ਲਿਸਟ ਦੇ ਉੱਤੇ ਪਾ ਦਿੱਤਾ ਆਪਣੀ ਵੈਬਸਾਈਟ ਤੇ। ਉਹ ਆਪਾਂ ਗੱਲ ਪਿਛਲੇ ਸਮੇਂ 'ਚ ਕਰ ਚੁੱਕੇ ਹਾਂ, ਪਰ ਹੁਣ ਜਿਹੜੀ ਤਬਦੀਲੀ ਆਈ ਹੈ ਉਹ ਇਹ ਆਈ ਹੈ ਵੀ ਤਿੰਨ ਭਾਸ਼ਾਵਾਂ ਦੇ ਵਿੱਚ ਉਹਨਾਂ ਨੇ ਲਾ ਦਿੱਤਾ ਜੀ। ਪੰਜਾਬੀ ਦੇ ਵਿੱਚ ਵੀ ਉਹਨਾਂ ਨੇ ਜਿਹੜੀ ਵੈਬਸਾਈਟ ਹੈਗੀ ਹੈ ਨਾ ਉਹ ਵਿਕਾਸ ਯਾਦਵ ਮੋਸਟ ਵਾਂਟਡ ਵਾਲੀ, ਉਹਨੂੰ ਪੰਜਾਬੀ 'ਚ, ਹਿੰਦੀ 'ਚ ਤੇ ਅੰਗਰੇਜ਼ੀ ਦੇ ਵਿੱਚ, ਤਿੰਨ ਭਾਸ਼ਾਵਾਂ ਦੇ ਵਿੱਚ ਉਹਨਾਂ ਨੇ ਉੱਥੇ ਉਹ ਕਰ ਦਿੱਤਾ। ਤੁਸੀਂ ਇਹ ਦੇਖੋ ਵੀ ਉਹਨਾਂ ਨੂੰ ਕਿੰਨਾ ਜ਼ਿਆਦਾ ਲੋੜੀਂਦਾ ਹੋਊਗਾ, ਜਿਹੜਾ ਉਹਨਾਂ ਨੇ ਪੰਜਾਬੀਆਂ ਨੂੰ ਵੀ ਕਿਹਾ ਕਿ ਸਾਨੂੰ ਇਹ ਮੋਸਟ ਵਾਂਟਡ ਹੈ, ਹਿੰਦੀ ਵਾਲਿਆਂ ਨੂੰ ਵੀ ਕਿਹਾ ਤੇ ਅੰਗਰੇਜ਼ੀ ਵਾਲਿਆਂ ਨੂੰ ਵੀ ਕਿਹਾ ਕਿ ਭਾਈ ਇਹ ਬੰਦਾ ਸਾਨੂੰ ਵਾਂਟਡ ਆ। ਆਉਂਦੇ ਸਮੇਂ ਦੇ ਵਿੱਚ ਵਿਕਾਸ ਯਾਦਵ ਦੀ ਹਵਾਲਗੀ ਵੀ ਅਮਰੀਕਾ ਜਿਹੜੀ ਹੈ ਉਹ ਮੰਗੇਗਾ ਭਾਰਤ ਦੇ ਕੋਲੋਂ। ਪਰ ਭਾਰਤ ਦੇ ਵਿੱਚ ਵਿਕਾਸ ਯਾਦਵ ਦੇ ਉੱਤੇ ਇੱਕ ਕੇਸ ਬਣਾ ਕੇ ਉਹਨੂੰ ਮਤਲਬ ਕਿ 2000 ਮਤਲਬ ਮੈਨੂੰ ਲੱਗਦਾ ਵੀ 21 ਜਾਂ 22 ਦੇ ਵਿੱਚ ਉਹਦੇ ਉੱਤੇ ਇੱਕ ਕੇਸ ਬਣਾ ਕੇ ਉਹਨੂੰ ਮਤਲਬ ਉਹਦੇ ਵਿੱਚ ਨਾਮਜ਼ਦ ਕੀਤਾ ਹੋਇਆ ਭਾਰਤ ਦੇ ਵਿੱਚ ਕਿ ਲਓ ਜੀ ਇਹਨੇ ਆਹ ਕੰਮ ਕੀਤਾ ਸੀ, ਇਸ ਕਰਕੇ ਇਹਦੇ ਉੱਤੇ ਕੇਸ ਹੈ। ਤੇ ਫਿਲਹਾਲ ਜ਼ਮਾਨਤ ਦੇ ਉੱਤੇ ਵਿਕਾਸ ਯਾਦਵ ਜਿਹੜਾ ਉਹ ਭਾਰਤ ਦੇ ਵਿੱਚ ਹੀ ਬਾਹਰ ਘੁੰਮ ਰਿਹਾ। ਪਰ ਹੁਣ ਭਾਰਤ ਦਾ ਉਹਦੇ ਉੱਤੇ ਕੀ ਜਿਹੜਾ ਹੈਗਾ ਰਿਪਲਾਈ ਰਹੂਗਾ ਜਦੋਂ ਅਮਰੀਕਾ ਹਵਾਲਗੀ ਮੰਗੇਗਾ? ਭਾਰਤ ਨੇ ਇਹ ਕਹਿਣਾ ਕਿ ਭਾਰਤ ਦੇ ਵਿੱਚ ਵੀ ਵਿਕਾਸ ਯਾਦਵ ਨੇ ਕ੍ਰਾਈਮ ਕੀਤਾ ਹੋਇਆ, ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਜ਼ਮਾਨਤ ਦੇ ਉੱਤੇ ਹੈ, ਜਿੰਨੀ ਦੇਰ ਅਦਾਲਤ ਵਿਕਾਸ ਯਾਦਵ ਨੂੰ ਕੋਈ ਸਜ਼ਾ ਨਹੀਂ ਸੁਣਾ ਦਿੰਦੀ ਜਾਂ ਫਿਰ ਮਤਲਬ ਕਿ ਕੋਈ ਫੈਸਲਾ ਨਹੀਂ ਆ ਜਾਂਦਾ, ਅਸੀਂ ਤੁਹਾਨੂੰ ਉਹਦੀ ਹਵਾਲਗੀ ਨਹੀਂ ਦੇ ਸਕਦੇ। ਸੋ ਇਹ ਬਹਾਨਾ ਜਿਹੜਾ ਹੈਗਾ ਉਹ ਬਣਾਇਆ ਜਾ ਸਕਦਾ ਹੈ। ਸੋ ਇਹ ਗੱਲਾਂ ਇਸ ਵੇਲੇ ਦੀਆਂ ਮੁੱਖ khabra ਨੇ। ਪਰ ਅਨਮੋਲ ਬਿਸ਼ਨੋਈ ਵਾਲਾ ਜਿਹੜਾ ਧਮਾਕਾ ਕੀਤਾ ਹੈ ਅਮਰੀਕਾ ਨੇ, ਜਾਂ ਫਿਰ ਆਉਂਦੇ ਸਮੇਂ ਦੇ ਵਿੱਚ ਕੈਨੇਡਾ ਇਹਦੇ ਉੱਤੇ ਧਮਾਕਾ ਕਰੂਗਾ, ਸੋ ਉਹ ਦੇਖਣ ਯੋਗ ਹੋਊਗੀ ਗੱਲਬਾਤ ਜਿਹੜੀ ਹੈ ਵੀ ਕੀ ਕੈਨੇਡਾ ਜਿਹੜਾ ਹੈਗਾ ਫਿਰ ਉਸ ਤੇ ਅਗਲੇ ਸਟੈਪ ਲੈਂਦਾ। ਜੀ।
ਜੀ ਦਲਜੀਤ ਸਿੰਘ ਜੀ, ਕਹਿ ਲਓ ਕਿ ਇਸ ਦੇ ਨਾਲ ਕਈ ਹੋਰ ਵੱਡੇ ਪੱਖ ਅੱਜ ਜਾਂ ਕੱਲ੍ਹ ਦੇ ਵਿੱਚ ਹੀ ਸਾਹਮਣੇ ਆ ਜਾਣਗੇ। ਜਿੱਦਾਂ ਹੀ ਉਹ ਪੱਖ ਸਾਹਮਣੇ ਆਉਂਦੇ, ਦਰਸ਼ਕਾਂ ਦੇ ਅੱਗੇ ਹੋਰ ਵੱਡੇ ਖੁਲਾਸੇ ਕਰਾਂਗੇ। ਤਦ ਤੱਕ ਲਈ ਦਰਸ਼ਕਾਂ ਨੂੰ ਕਹਾਂਗੇ ਕਿ Pride Punjab TV ਨੂੰ ਸਬਸਕ੍ਰਾਈਬ ਕਰਕੇ ਰੱਖੋ ਅਤੇ ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਸ਼ੇਅਰ ਕਰੋ। ਜੁੜੇ ਰਹੋ, ਤੁਹਾਨੂੰ ਅਸਲ ਅਤੇ ਅੰਦਰਲੀਆਂ ਸੱਚਾਈਆਂ ਤੁਹਾਡੇ ਅੱਗੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।